ਕੀ ਗੱਲ ਬਾਤ ਹੋਈ ਹਾਂਜੀ ਪਾਈ ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਬਫਸ ਹੋਇਆ ਇੱਥੇ ਦੋ ਟੋੜੀਏ ਕੰਕਰੀਟ ਚੁੱਕ ਕੇ ਲੈ ਗਏ ਠੀਕ ਹੈ ਤੇ ਕੈਮਰੇ ਚੱਕਰ ਆਏ ਆ ਇਸ ਰੋਡ ਤੋਂ ਮੜੀਆਂ ਤੱਕ ਗਏ ਆ ਹਾਂਜੀ ਨੰਕੇ ਠੀਕ ਹੈ ਹਾਂਜੀ ਭਾਜੀ ਪੁਲਿਸ ਕੰਪਲੇਂਟ ਕਰਵਾਤੀ ਤੁਸੀਂ ਸਰ ਕਰਾਤੀ ਕੀ ਮੰਗ ਕਰਦੇ ਦੇਖੋ ਜੀ ਅੱਜ ਦੋ ਟੋੜੀਏ ਚੁੱਕ ਗਏ ਕੱਲ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ ਇਸ ਕਰਕੇ ਜਲਦ ਜਲਦ ਇਹ ਬੰਦੇ ਫੜੇ ਜਾਣ ਜੀ ਬਹੁਤ ਬਹੁਤ ਆ